ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ, ਕਰੋ ਸਿਆਪਾ!
ਮੁਰਦਾਬਾਦ!
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! Indian national Congress.
ਰਵਨੀਤ ਬਿੱਟੂ ਮੁਰਦਾਬਾਦ!
ਬਿੱਟੂ ਮੋਇਆ।
ਸਾਰੇ ਬੋਲਣ ਚਾਹੀਦੇ ਆ। ਕਰੋ ਸਿਆਪਾ ਕਰੋ ਸਿਆਪਾ ਕਰੋ ਸਿਆਪਾ ਆਕੀ ਹੋ ਆਕੀ ਹੋ ਆਕੀ ਹੋ।
ਬਿੱਟੂ ਦਾ! ਬਿੱਟੂ ਦਾ! ਬਿੱਟੂ ਦਾ! ਬਿੱਟੂ ਮੋਇਆ! ਬਿੱਟੂ ਮੋਇਆ! ਥੱਲੇ ਭਾਈ। ਬਿੱਟੂ ਮੋਇਆ।
ਜਿਹੜਾ ਕਿ ਰੋਸ ਕੀਤਾ ਜਾ ਰਿਹਾ ਹੈ।
ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਕਾਂਗਰਸ ਜਿੰਦਾਬਾਦ! ਕਾਂਗਰਸ ਪਾਰਟੀ
ਬਹੁਤ ਗਲਤ ਲਫ਼ਜ਼ ਕਹੇ, ਇਹੋ ਜਿਹੇ ਲਫ਼ਜ਼ ਕਹਿਣੇ ਨਹੀਂ ਚਾਹੀਦੇ ਸੀ। ਉਹ ਰਵਨੀਤ ਬਿੱਟੂ ਜਿਹਦਾ ਗ੍ਰੈਂਡਫਾਦਰ, ਜਿਹਦੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਕਾਂਗਰਸ ਦੇ ਮੁੱਖ ਮੰਤਰੀ ਰਹੇ, ਉਹ ਰਵਨੀਤ ਬਿੱਟੂ ਜਿਨ੍ਹਾਂ ਦੇ ਡੈਡੀ ਸਰਦਾਰ ਤੇਜ ਪ੍ਰਕਾਸ਼ ਸਿੰਘ ਵਰੀ ਮੰਤਰੀ ਰਹੇ, ਉਹ ਬਿੱਟੂ ਜਿਹਦਾ ਭਰਾ ਕੋਟਲੀ ਸਾਡੇ ਵਿੱਚ ਅੱਜ ਵੀ ਮੌਜੂਦਾ ਐਮਐਲਏ ਔਰ ਸਾਡੇ ਸੈਕਟਰੀ ਹੈ ਆਲ ਇੰਡੀਆ ਕਾਂਗਰਸ ਕਮੇਟੀ ਦਾ, ਉਹ ਬਿੱਟੂ ਜਿਹਦੀ ਭੂਆ ਮੈਡਮ ਇੱਥੋਂ ਕੈਂਟ ਤੋਂ ਗੁਰਕੰਵਲ ਕੌਰ ਵਰੀ ਉਹ ਮੰਤਰੀ ਰਹੀ। ਉਸ ਬਿੱਟੂ ਨੇ ਅੱਜ ਰਾਹੁਲ ਗਾਂਧੀ ਤੇ ਜਿਹੜੀ ਟਿੱਪਣੀ ਕੀਤੀ ਹੈ, ਬੜੀ ਮਾੜੀ ਟਿੱਪਣੀ ਕੀਤੀ ਹੈ। ਸਾਡੀ ਇਹੀ ਮੰਗ ਹੈ ਕਿ ਇਹਦੇ ਦੇ ਉੱਪਰ ਪਰਚਾ ਦਰਜ ਹੋਣਾ।
ਇਹ ਵੀ ਐਮਪੀ।
ਕਾਂਗਰਸ ਪੰਜਾਬ। ਅੱਜ ਸਾਡਾ ਇੱਕ ਰੋਸ ਪ੍ਰਦਰਸ਼ਨ ਹੋਇਆ। ਰਜਿੰਦਰ ਗਿਰੀ ਜੀ ਜ਼ਿਲ੍ਹਾ ਅਧਿਅਕਸ਼ ਸਾਡੇ, ਰਾਜਾ ਵੜਿੰਗ ਜੀ ਪੰਜਾਬ ਪ੍ਰਧਾਨ ਅਧਿਅਕਸ਼ ਤੇ ਗੁਰਸ਼ਰਨ ਰੰਧਾਵਾ ਜੀ ਪੰਜਾਬ ਮਹਿਲਾ ਅਧਿਅਕਸ਼ ਤੇ ਅਲਕਾ ਲਾਂਬਾ ਜੀ ਜਿਹੜੇ ਸਾਡੇ ਪੂਰੇ ਆਲ ਇੰਡੀਆ ਨੈਸ਼ਨਲ ਦੇ ਅਧਿਅਕਸ਼ ਹੈ। ਜਿਹੜਾ ਰਵਨੀਤ ਬਿੱਟੂ ਨੇ ਬੜਾ ਹੀ ਗੰਦਾ, ਗਲਤ ਔਰ ਘਟੀਆ ਬਿਆਨਬਾਜ਼ੀ ਕੀਤੀ ਹੈ ਰਾਹੁਲ ਗਾਂਧੀ ਜੀ ਲਈ। ਅੱਤਵਾਦੀ ਦਾ ਵਰਡ ਯੂਜ਼ ਕਰਨਾ ਇੱਕ ਮਜ਼ਾਕ ਨਹੀਂ ਹੈ ਔਰ ਇੰਨਾ ਸਵੀਟ ਪਰਸਨ ਹੈ ਜਿਹੜਾ ਭਾਰਤ ਜੋੜੋ ਯਾਤਰਾ 'ਚ ਡਾਊਨ ਟੂ ਅਰਥ ਪਰਸਨ ਆ, ਛੋਟੇ ਤੋਂ ਛੋਟੇ ਹਰ ਤਰ੍ਹਾਂ ਦੇ ਵਰਗ ਦੇ ਇਨਸਾਨ ਨਾਲ ਮਿਲ ਰਿਹਾ ਹੈ। ਅੱਜ ਦੇ ਦੇਸ਼ ਵਿੱਚ, ਪੂਰੇ ਦੇਸ਼ 'ਚ ਰਾਹੁਲ ਗਾਂਧੀ ਦਾ ਬੋਲਬਾਲਾ ਸਿੱਕਾ ਚੱਲ ਰਿਹਾ ਹੈ। ਹਰ ਕੋਈ ਬੰਦਾ ਰਾਹੁਲ, ਰਾਹੁਲ, ਰਾਹੁਲ ਗਾਂਧੀ ਕਹਿ ਰਿਹਾ ਕਿ ਨੈਕਸਟ ਪੀਐਮ ਰਾਹੁਲ ਗਾਂਧੀ। ਔਰ ਬੀਜੇਪੀ ਸਰਕਾਰ ਬਾਰ-ਬਾਰ, ਬਾਰ-ਬਾਰ, ਬਾਰ-ਬਾਰ ਕੋਈ ਨਾ ਕੋਈ ਗਲਤ ਬਿਆਨਬਾਜ਼ੀਆਂ ਕਰ ਰਿਹਾ। ਪਹਿਲਾਂ ਕੰਗਨਾ ਨਹੀਂ, ਕੰਗਨਾ ਜੀ ਜਿਹੜੇ ਸਾਂਸਦ ਬਣੇ ਆ ਨਵੇਂ ਨਵੇਂ, ਉਹਨਾਂ ਨੂੰ ਇਹ ਨਹੀਂ ਪਤਾ ਸੀ ਕੀ ਬੋਲਣਾ। ਪਹਿਲਾਂ ਉਹਨਾਂ ਨੇ ਸਾਨੂੰ ਪੰਜਾਬੀਆਂ ਨੂੰ, ਸਿੱਖਾਂ ਨੂੰ ਅੱਤਵਾਦੀ ਕਹਿ ਦਿੱਤਾ, ਹੁਣ ਇਹਨਾਂ ਨੇ ਰਾਹੁਲ ਗਾਂਧੀ ਨੂੰ ਟਾਰਗੇਟ ਬਣਾ ਲਿਆ। ਰਾਹੁਲ ਗਾਂਧੀ ਜੀ ਨੂੰ ਪਹਿਲਾਂ ਤੋਂ ਟਾਰਗੇਟ ਬਣਾ ਲਿਆ। ਰਵਨੀਤ ਬਿੱਟੂ ਜੀ ਨੂੰ ਮੈਂ ਇੱਕ ਗੱਲ ਕਵਾਂਗੀ, ਮੇਰੇ ਵੀਰ, ਉਹਨਾਂ ਦੀ ਗੁੱਟ ਤੇ ਮੈਂ ਰੱਖੜੀ ਬੰਨੀ ਹੋਈ ਇੱਕ ਵਾਰੀ। ਇਸੇ ਜਗ੍ਹਾ ਤੇ ਅਸੀਂ ਖੜੇ ਜਿੱਥੇ ਰੱਖੜੀ ਬੰਨੀ ਸੀ। ਸਾਡੀ ਪਾਰਟੀ ਚੋਂ ਗਏ ਆ, ਪੂਰਾ ਖਾਨਦਾਨ ਸਾਡੀ ਉਹਨਾਂ ਨੂੰ ਬਣਾਉਣ ਵਾਲਾ। ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗੀ, ਵੀਰ ਜੀ, ਇਹ ਸ਼ੋਭਾ ਨਹੀਂ ਦਿੰਦਾ। ਤੁਸੀਂ ਬਿਆਨਬਾਜ਼ੀ ਦਿਓ, ਆਪੋਜੀਸ਼ਨ 'ਚ ਅਸੀਂ ਵੀ ਬੈਠੇ ਆ, ਪਰ ਇੱਕ ਅੱਤਵਾਦੀ ਕਹਿਣਾ ਸ਼ੋਭਾ ਨਹੀਂ ਦਿੰਦਾ। ਇੱਕ ਘਰ ਛੱਡ ਕੇ ਜਦੋਂ ਨਵੇਂ ਘਰ ਜਾਈਏ ਨਾ, ਪੁਰਾਣੇ ਘਰ ਦੀਆਂ ਯਾਦਾਂ ਸਾਡੇ ਨਾਲ ਜਾਂਦੀਆਂ। ਮੇਰੇ ਹਿਸਾਬ ਨਾਲ ਇਹ ਗਲਤ ਹੈ। ਔਰ ਜਿਹੜਾ ਇਹ ਮੋਦੀ ਸਰਕਾਰ ਨੇ ਜਿਹੜੀ ਇਹ ਰਾਜਨੀਤੀ ਚਲਾਈ ਹੈ, ਇਹ ਮਾਹੌਲ ਖਰਾਬ ਕੀਤਾ ਜਾ ਰਿਹਾ। ਰੋਜ਼-ਰੋਜ਼ ਨਵੀਂ ਬਿਆਨਬਾਜ਼ੀ, ਕਦੀ ਕਦੀ ਕਿਸੇ ਨੂੰ ਟਾਰਗੇਟ, ਕਦੀ ਕਿਸੇ ਨੂੰ ਟਾਰਗੇਟ ਕਰਕੇ ਕਿ ਦੇਸ਼ ਨੂੰ ਅਸੀਂ ਵੰਡ ਦਈਏ। ਔਰ ਇਹ ਉਹਨਾਂ ਨੂੰ ਕਰਨਾ ਚਾਹੀਦਾ। ਉਹਨਾਂ ਲੱਖ ਲਾਹਨਤ ਹੈ ਇਹੋ ਜਿਹੀਆਂ ਸਰਕਾਰਾਂ ਤੇ। ਦੇਸ਼ 'ਚ ਹੋਰ ਬੜੇ ਮੁੱਦੇ, ਉਹਨਾਂ ਬਾਰੇ ਸੋਚੋ, ਬੱਚਿਆਂ ਬਾਰੇ ਸੋਚੋ, ਔਰਤਾਂ ਬਾਰੇ ਸੋਚੋ, ਨਸ਼ੇ ਬਾਰੇ ਸੋਚੋ, ਬੇਰੁਜ਼ਗਾਰੀ ਬਾਰੇ।
ਜਲੰਧਰ ਤੋਂ ਜ਼ਿਲ੍ਹਾ ਪ੍ਰਧਾਨ ਮਹਿਲਾ ਕਾਂਗਰਸ। ਅੱਜ ਸਰ ਜੀ ਜਿਹੜਾ ਇਹ ਪੁਤਲਾ ਫੂਕਿਆ, ਇਹ ਪੁਤਲੇ ਫੂਕਣ ਦੀ ਲੋੜ ਹੀ ਨਾ ਪੈਂਦੀ ਜੇ ਸਾਡੀ ਸੈਂਟਰ ਗਵਰਨਮੈਂਟ ਵਧੀਆ ਹੁੰਦੀ। ਪੁਤਲੇ ਫੂਕਣ ਦੀ ਲੋੜ ਨਾ ਹੁੰਦੀ ਜੇ ਸਾਡੀ ਸਟੇਟ ਦੀ ਗਵਰਨਮੈਂਟ ਚੰਗੀ ਹੁੰਦੀ ਹੈ। ਅਨਾਪ ਸ਼ਨਾਪ ਬਿਆਨ ਦੇ ਕੇ ਰਮਨੀਤ ਬਿੱਟੂ ਜੀ ਕੀ ਸਾਬਤ ਕਰਨਾ ਚਾਹੁੰਦੇ ਆ? ਮੈਂ ਰਮਨੀਤ ਬਿੱਟੂ ਜੀ ਤੁਹਾਨੂੰ ਵੀਰ ਜੀ ਇੱਕ ਸਵਾਲ ਪੁੱਛਦੀ ਹਾਂ। ਇੰਨੇ ਸਾਲ ਬਚਪਨ ਵੀ ਤੁਹਾਡਾ ਕਾਂਗਰਸ 'ਚ ਹੀ ਹੋਇਆ, ਪੈਦਾਇਸ਼ ਤੁਹਾਡੀ ਕਾਂਗਰਸ 'ਚ ਹੋਈ ਹੈ, ਤੁਹਾਡਾ ਬਚਪਨ ਕਾਂਗਰਸ 'ਚ ਹੋਇਆ ਹੈ, ਤੁਹਾਡਾ ਸਟੱਡੀ ਕਾਂਗਰਸ ਵਿੱਚ ਰਹਿ ਕੇ ਹੋਈ ਹੈ, ਤੁਸੀਂ ਐਮਪੀ ਕਾਂਗਰਸ 'ਚ ਰਹਿ ਕੇ ਬਣੇ ਹੋ। ਤੁਹਾਨੂੰ ਤਿੰਨ ਵਾਰ ਰਾਹੁਲ ਗਾਂਧੀ ਜੀ ਨੇ ਕਿੱਦਾਂ ਐਮਪੀ ਬਣਾਇਆ ਹੈ, ਤੁਹਾਡੇ ਤੋਂ ਬੈਸਟ, ਤੁਹਾਡੇ ਦਿਲ ਤੋਂ ਬੈਸਟ ਕੋਈ ਨਹੀਂ ਜਾਣਦਾ। ਅੱਜ ਜਿਹੜੇ ਤੁਸੀਂ ਅਨਾਪ ਸ਼ਨਾਪ ਬਿਆਨ ਦੇ ਰਹੇ ਹੋ, ਇਹ ਬਿਲਕੁਲ ਗਲਤ ਹੈ। ਔਰ ਰਾਹੁਲ ਗਾਂਧੀ ਨੂੰ ਆਤੰਕਵਾਦੀ ਕਹਿਣਾ ਮਤਲਬ ਤੁਸੀਂ ਖੁਦ ਨੂੰ ਆਤੰਕਵਾਦੀ ਕਹਿ ਰਹੇ ਹੋ, ਕਿਉਂਕਿ ਤੁਹਾਡਾ ਸਾਰਾ ਕੁਝ ਕਾਂਗਰਸ ਵਿੱਚ ਹੋਇਆ ਹੈ। ਅੱਜ ਤੁਸੀਂ ਭਾਜਪਾ ਸਰਕਾਰ ਦੀ ਤਾਂ ਵੈਸੇ ਹੀ ਸਾਨੂੰ ਨੀਤੀ ਪਤਾ ਹੈ, ਜਿਹੜਾ ਵੀ ਉੱਥੇ ਜਾਂਦਾ ਹੈ ਅਨਾਪ ਸ਼ਨਾਪ ਬਿਆਨ ਦਿੰਦਾ ਹੈ, ਉਹ ਭੜਕਾਊ ਬਿਆਨ ਦਿੰਦੇ ਹੈ ਕਿ ਸਾਡੇ ਦੇਸ਼ ਦਾ ਮਾਹੌਲ ਖਰਾਬ ਹੋਵੇ। ਤੇ ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਇੱਦਾਂ ਦੇ ਲੋਕਾਂ ਨੂੰ ਵੈਸੇ ਤਾਂ ਸੱਤਾ ਤੋਂ ਬਾਹਰ ਹੀ ਕੀਤਾ ਸੀ ਰਵਨੀਤ ਬਿੱਟੂ ਜੀ ਨੂੰ ਲੁਧਿਆਣੇ ਦੇ ਲੋਕਾਂ ਨੇ। ਪਤਾ ਨਹੀਂ ਆ ਮੋਦੀ ਸਰਕਾਰ, ਸੈਂਟਰ ਗਵਰਨਮੈਂਟ ਨੇ ਕੀ ਸੋਚ ਕੇ ਉਹਨਾਂ ਨੂੰ ਜਿਹੜੇ ਅਹੁਦੇ ਨਾਲ ਨਵਾਜ਼ਿਆ ਹੈ। ਇਹ ਤਾਂ ਬੜੀ ਨਮੋਸ਼ੀ ਹੈ ਤੇ ਜਨਤਾ ਦੀ ਵੀ ਨਿਰਾਦਰੀ ਹੈ। ਜਦ ਜਨਤਾ ਚਾਹੁੰਦੀ ਨਹੀਂ ਸੀ ਉਹਨਾਂ ਨੂੰ ਕਿਤੇ ਵੀ ਲੈਣਾ, ਫੇਰ ਵੀ ਉਹਨਾਂ ਨੇ ਪਤਾ ਨਹੀਂ ਕਿਉਂ ਨਵਾਜ਼ਿਆ ਹੈ। ਸੋ ਰਵਨੀਤ ਬਿੱਟੂ ਨੇ ਜਿਹੜੇ ਅਨਾਪ ਸ਼ਨਾਪ ਬਿਆਨ ਕੀਤੇ, ਅਸੀਂ ਇਹਦੀ ਕੜੀ ਨਿੰਦਾ ਕਰਦੇ ਹਾਂ। ਉਹ ਵਾਪਸੀ ਆਪਣਾ ਬਿਆਨ ਵਾਪਸ ਲੈਣ ਔਰ ਉਹ ਮਾਫੀ ਮੰਗਣ, ਨਹੀਂ ਤਾਂ ਸਾਡਾ ਇਹ ਰੋਸ ਮੇਲਾ ਦਾ ਹੋਰ ਵੀ ਤੇਜ਼ੀ ਪਕੜੇਗਾ। ਇਨ੍ਹਾਂ ਚੰਦ ਸ਼ਬਦਾਂ ਨਾਲ ਮੈਂ ਪੂਰੀ ਹਿੰਦੁਸਤਾਨ ਨੂੰ ਇੱਕ ਬੇਨਤੀ ਕਰਦੀ ਹਾਂ, ਇੰਨਾ ਭੜਕਾਊ ਭਾਸ਼ਣਾਂ ਤੇ ਧਿਆਨ ਨਹੀਂ ਦੇਣਾ ਔਰ ਜੋ ਵੀ ਸਾਡਾ ਡਿਸੀਜਨ ਹੋਏਗਾ, ਪਲੀਜ਼ ਕਾਂਗਰਸ ਨਾਲ ਹੱਥ ਜੋੜ ਕੇ, ਕਾਂਗਰਸ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਹੋਵੋ, ਤਾਂ ਹੀ ਦੇਸ਼ ਦਾ ਕੋਈ ਸੁਧਾਰ ਹੋ ਸਕਦਾ ਹੈ।
ਆਲ ਇੰਡੀਆ ਮਹਿਲਾ ਕਾਂਗਰਸ ਦੀ ਨੈਸ਼ਨਲ ਕੋਆਰਡੀਨੇਟਰ। ਅੱਜ ਅਸੀਂ ਕਾਂਗਰਸ ਕਮੇਟੀ ਜਲੰਧਰ ਵੱਲੋਂ ਰਵਨੀਤ ਬਿੱਟੂ ਜੀ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ। ਕਾਰਨ ਇੱਕੋ ਹੀ ਸੀ, ਰਵਨੀਤ ਬਿੱਟੂ ਜੀ ਦੀ ਗਲਤ ਬਿਆਨਬਾਜ਼ੀ। ਬਿਆਨ ਵਿੱਚ ਕਹਿ ਰਹੇ ਨੇ ਕਿ ਰਾਹੁਲ ਗਾਂਧੀ ਜੀ ਆਤੰਕਵਾਦੀ ਹੈ, ਉਹਨਾਂ ਨੂੰ ਲੱਭਣ ਵਾਲਿਆਂ ਨੂੰ ਜਾਂ ਉਹਨਾਂ ਨੂੰ ਫੜਨ ਵਾਲਿਆਂ ਨੂੰ ਜਾਂ ਉਹਨਾਂ ਦੀ ਜ਼ਬਾਨ ਕੱਟਣ ਵਾਲਿਆਂ ਨੂੰ ਇਨਾਮ ਦਿੱਤਾ ਜਾਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਬਿੱਟੂ ਜੀ ਦਾ ਮਾਨਸਿਕ ਸੰਤੁਲਨ ਵਿਗੜ ਗਿਆ। ਉਹ ਕਹਿੰਦੇ ਆਤੰਕਵਾਦੀ, ਕੇਂਦਰ 'ਚ ਸਰਕਾਰ ਕਿਹਦੀ? ਜੇ ਉਹ ਆਤੰਕਵਾਦੀ ਹੈਗੇ ਨੇ ਤਾਂ ਉਹਨਾਂ ਨੂੰ Z+ ਸੁਰੱਖਿਆ ਕਿਉਂ ਦਿੱਤੀ ਹੋਈ ਹੈ? ਕਿਹਨਾਂ ਨੇ ਦਿੱਤੀ ਹੋਈ ਹੈ? ਜੇ ਉਹ ਆਤੰਕਵਾਦੀ ਹੈ, ਉਹ ਅਮਰੀਕਾ ਤੋਂ ਇੰਡੀਆ ਆਉਂਦੇ ਨੇ ਤੇ ਏਅਰਪੋਰਟ ਤੋਂ ਬੜੀ ਸੁਰੱਖਿਅਤ ਤਰੀਕੇ ਨਾਲ ਬਾਹਰ ਨਿਕਲ ਜਾਂਦੇ ਨੇ, ਤੇ ਇਹ ਆਪਣੀ ਸਰਕਾਰ ਨੂੰ ਕਿਉਂ ਨਹੀਂ ਕਹਿੰਦੇ? ਸਰਕਾਰ ਨੂੰ ਕਿਉਂ ਨਹੀਂ ਕਹਿੰਦੇ ਕਿ ਇੱਕ ਆਤੰਕਵਾਦੀ ਹੈ, ਇਹਨਾਂ ਨੂੰ ਪਕੜੋ? ਕਿਉਂਕਿ ਸਰਕਾਰ ਨੂੰ ਪਤਾ ਕਿ ਰਾਹੁਲ ਜੀ ਵਿਪਕਸ਼ ਦੇ ਨੇਤਾ ਹੈ, ਬਹੁਤ ਹੀ ਰਿਸਪੈਕਟਡ ਇੱਕ ਪੋਲੀਟੀਸ਼ੀਅਨ ਹੈ, ਉਹਨਾਂ ਲਈ ਇਹ ਬਿਆਨਬਾਜ਼ੀ ਕਰਨੀ, ਮੋਦੀ ਜੀ ਆਪਣੇ ਐਮਪੀ, ਆਪਣੇ ਮੰਤਰੀਆਂ ਨੂੰ ਕਹਿਣ ਇਹ ਫਾਲਤੂ ਦੀ ਬਿਆਨਬਾਜ਼ੀ ਨਾ ਕਰਕੇ ਉਹ ਕੰਮ ਵੱਲ ਧਿਆਨ ਦੇਣ। ਬਿੱਟੂ ਜੀ ਤੇ ਪੰਜਾਬ ਦਾ ਮੰਤਰੀ, ਮੰਤਰੀ ਕੇਂਦਰ ਦੇ ਨੇ, ਪਰ ਪੰਜਾਬ ਦੇ ਹੋਣ ਕਰਕੇ ਪੰਜਾਬ ਦੀਆਂ ਬੜੀਆਂ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਉਹ ਨਿਭਾਉਣ, ਨਾ ਕਿ ਉਲਟੇ ਸਿੱਧੇ ਬਿਆਨ ਦੇ ਕੇ ਲੋਕਾਂ ਨੂੰ ਭਟਕਾਉਣ। ਲੋਕ ਸਮਝ ਗਏ ਨੇ ਕਿ ਬਿੱਟੂ ਜੀ ਦਾ ਹਾਲ ਅੱਗੇ ਵੀ ਲੁਧਿਆਣੇ ਵਾਲਿਆਂ ਨੇ ਮਾੜਾ ਕੀਤਾ, ਉਹਨਾਂ ਨੇ ਕੀ ਕਰਨਾ, ਉਹ ਆਪਣਾ ਹਾਲ ਆਪੇ ਮਾੜਾ ਕਰ ਰਿਹਾ। ਔਰ ਮੋਦੀ ਜੀ ਇਹੋ ਜਿਹੇ ਮੰਤਰੀਆਂ ਨੂੰ ਬਰਖਾਸਤ ਕਰਨ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲ।